ਮੈਂ ਸੁਖਮਿੰਦਰ ਕੋਹਰਾ ਮੈਂ ਤੇ ਆਟੋ ਚ ਜਾ ਰਹੀ ਸੀ ਕਿ ਰਸਤੇ 'ਚ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਧਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਗੇ ਆਟੋ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਥੋੜੇ ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪਕੁੱਟ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਬੋਲ ਬੋਲ ਵੀ ਨਹੀਂ ਆਉਂਦੇ ਇੰਨੀ ਤੇਜ਼ ਚੱਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਤੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਘਹਿਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੋਂ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ ਕੁਲਤ ਉੱਤਰ ਨੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਗੋਕਾਰ ਆਈਏ ਕਾਰ ਵਾਲੇ ਨੇ ਓਵਰਟੈਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅਗਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਕਿੰਨੇ ਕਿ ਲੋਕ ਚੱਕੀ ਹੋਏ ਸਾਰਾ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸੀ ਇੱਕ ਵਾਲੇ ਸਿਰ ਤੋਂ ਲੱਗੀ ਹਾਂਜੀ ਤੇ ਨੁਕਸਾਨ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਗੱਲ ਹੀ ਪੰਜਾਹ ਹੋ ਰਹੀ ਵਾਟਸਐਪ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਹੈ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲੇ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਡੀਆਂ ਰੋੜ ਦੇ ਸੀ ਕਿ ਬੰਦੇ ਉਹ ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਤੇ ਤੇ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਹੈ ਉਹ ਗੱਡੀ ਵਾਲੇ ਆ ਨਾ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਂਦੀ ਗੱਡੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਕਿਸੇ ਕਿਸ ਤਰ੍ਹਾਂ ਤੇ ਅਹੀਂ ਆਟੋ ਚ ਹੋ ਗਿਆ ਕਿ ਕਿੱਡੇ ਬੰਦੇ ਚੱਕੀ ਹੋਏ ਕਿੰਨਾ ਨੁਕਸਾਨ ਹੋਇਆ ਨਹੀਂ 4 ਜਾਣੇ ਇਹ ਦੋਵੇਂ ਇਹੀ ਪੈਣਾ ਹੈ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆਈਆਂ ਭਾਜੀ ਨੂੰ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਡਾਡੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਾ ਸੀ ਕਸੂਰ ਗੱਡੀ ਵਾਲੇ ਦਾ ਵੀਰ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਹੈ ਕੀ ਮ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਇਹਨੇ ਵੀਰ ਜੀ ਹੀ ਬਚ ਗਏ ਆ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ